ਲਓ ਜੀ, ਅੰਗੂਰ ਆ ਰਹੇ ਆ ਜੀ ਬਹੁਤ, ਤੇ ਅੱਜ ਕੱਲ੍ਹ ਅੰਗੂਰਾਂ ਦਾ ਹੀ ਸੀਜ਼ਨ ਜ਼ਿਆਦਾ ਚੱਲ ਰਿਹਾ ਆ। ਸੋ ਜੀ ਮੈਂ ਅੱਜ ਹਰੇ ਅੰਗੂਰਾਂ ਤੋਂ ਬਣਾਇਆ ਆ ਅੰਗੂਰ ਵਾਲਾ ਜੈਲੀ ਕੇਕ, ਅੰਗੂਰਾਂ ਦੀ ਜੈਲੀ ਵਾਲਾ ਕੇਕ ਕਹਿ ਲਓ। ਬਹੁਤ ਹੀ ਵਧੀਆ, ਬਹੁਤ ਹੀ ਸੌਫਟ, ਬੱਚਿਆਂ ਨੂੰ ਬਹੁਤ ਪਸੰਦ ਆਊਗਾ ਤੇ ਬਜ਼ੁਰਗਾਂ ਨੂੰ ਵੀ ਖਾਣ 'ਚ ਬਹੁਤ ਵਧੀਆ ਲੱਗੂਗਾ, ਸਾਰਿਆਂ ਨੂੰ ਬੜਾ ਪਸੰਦ ਆਵੇਗਾ। ਘਰ 'ਚ ਬਣਾਓ, ਤਿੰਨ ਤੋਂ ਚਾਰ ਚੀਜ਼ਾਂ ਦੇ ਨਾਲ ਬੜੇ ਆਸਾਨ ਤਰੀਕੇ ਦੇ ਨਾਲ, ਸੌਖੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦਾ ਆ। ਜ਼ਰੂਰ ਬਣਾਇਓ ਜੀ ਅੰਗੂਰ ਵਾਲਾ ਜੈਲੀ ਕੇਕ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਜੋ ਵੀ ਦੇਖਦੇ ਆ ਮੇਰੀਆਂ ਭੈਣਾਂ, ਬਜ਼ੁਰਗ, ਬੱਚੇ, ਭਰਾ, ਸਾਰਿਆਂ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਆ। ਮੈਂ ਤੁਹਾਨੂੰ ਦਿਖਾ ਰਹੀ ਹਾਂ ਅੰਗੂਰ। ਅੰਗੂਰਾਂ ਦਾ ਸੀਜ਼ਨ ਬਹੁਤ ਹੈ ਅੱਜ ਕੱਲ੍ਹ, ਅੰਗੂਰ ਬਹੁਤ ਆ ਰਹੇ ਆ ਤੇ ਮੈਂ ਲਏ ਆ ਜੀ ਇਹ ਹਰੇ ਅੰਗੂਰ। ਹਰੇ ਅੰਗੂਰਾਂ ਦਾ ਆਪਾਂ ਜੈਲੀ ਵਾਲਾ ਕੇਕ ਬਣਾਉਣਾ ਆ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਤੇ ਥੋੜ੍ਹੀਆਂ ਚੀਜ਼ਾਂ ਨਾਲ ਬਣ ਕੇ ਤਿਆਰ ਬਣਾ ਕੇ ਤਿਆਰ ਕਰਾਂਗੇ ਜੀ। ਤੇ ਥੋੜ੍ਹੇ ਜਿਹੇ ਮੈਂ ਅੱਧੇ ਅੰਗੂਰ ਰੱਖ ਲਏ ਆ, ਮੈਂ ਥੋੜ੍ਹੇ ਜਿਹੇ ਅੱਧੇ ਅੰਗੂਰ ਉਹਨਾਂ ਦੇ ਵਿੱਚੋਂ ਲੈ ਲਏ ਆ। ਤਕਰੀਬਨ ਮੈਂ ਅੱਧਾ ਕਿੱਲੋ ਅੰਗੂਰ ਲੈ ਲਏ, ਅੱਧਾ ਕਿੱਲੋ ਤੋਂ ਵੀ ਥੋੜ੍ਹੇ ਬਹੁਤ ਘੱਟ ਵੱਧ ਹੋ ਸਕਦੇ ਆ, ਕਿਉਂਕਿ ਵਿੱਚ ਬਣਾਉਂਦੇ ਬਣਾਉਂਦੇ ਖਾਣ ਵੀ ਲੱਗ ਜਾਂਦੇ ਆ ਜੀ। ਸੋ ਜੀ ਇਸ ਕਰਕੇ ਮੈਂ ਇਹਨਾਂ ਨੂੰ ਅੰਗੂਰਾਂ ਨੂੰ ਸਾਰਿਆਂ ਨੂੰ ਤੋੜ ਕੇ ਸਾਫ਼ ਪਾਣੀ ਦੇ ਵਿੱਚ ਵਾਸ਼ ਕਰ ਲਿਆ ਤੇ ਇਹਨਾਂ ਨੂੰ ਆਪਾਂ ਮੈਂ ਹੁਣ ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨਾਂ ਨੂੰ ਬਿਲਕੁਲ ਅੰਗੂਰਾਂ ਨੂੰ ਪੀਸਣਾ ਆ ਚੰਗੀ ਤਰ੍ਹਾਂ। ਤੇ ਜੀ ਜਿਹੜਾ ਇਹ ਕੇਕ ਬਣਾਉਣਾ ਆ, ਬਹੁਤ ਸੋਫਟ ਬਣਦਾ ਆ ਤੇ ਟੇਸਟੀ ਬਹੁਤ ਜ਼ਿਆਦਾ ਬਣਦਾ ਹੈ। ਬੱਚਿਆਂ ਨੂੰ ਅੱਜ ਕੱਲ੍ਹ ਜੈਲੀ ਬਹੁਤ ਪਸੰਦ ਆ, ਸੋ ਆਪਾਂ ਘਰ ਦੇ ਵਿੱਚ ਬਣਾ ਸਕਦੇ ਹਾਂ ਜੈਲੀ। ਆ ਦੇਖੋ, ਅੰਗੂਰ ਜੇ ਕੋਈ ਇਸ ਤਰ੍ਹਾਂ ਦਾ ਹੁੰਦਾ ਨਾ, ਹਲਕਾ ਜਿਹਾ ਖਰਾਬ ਜਿਹਾ ਹੋਇਆ ਹੁੰਦਾ ਆ, ਤੇ ਉਹਨੂੰ ਥੋੜ੍ਹਾ ਜਿਹਾ ਕੱਟ ਲਓ, ਕੱਟ ਕੇ ਦੁਬਾਰਾ ਅਸੀਂ ਉਹਨੂੰ ਪਾ ਸਕਦੇ ਹਾਂ। ਤੇ ਇਹਦੇ ਵਿੱਚ ਮੈਂ ਤਕਰੀਬਨ ਪੰਜ ਕੁ ਚਾਰ ਤੋਂ ਪੰਜ ਚਮਚ ਪਾਣੀ ਦੇ ਪਾਇਆ। ਪਾਣੀ ਪਾ ਕੇ ਇਹਨੂੰ ਦੇਖੋ ਇਸ ਤਰ੍ਹਾਂ ਚੰਗੀ ਤਰ੍ਹਾਂ ਮੈਂ ਪੀਸ ਲਿਆ ਆ ਜੀ। ਪੀਸਣ ਤੋਂ ਬਾਅਦ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਤੇ ਇਹਨੂੰ ਆਪਾਂ ਛਾਨਣਾ ਆ ਛਾਣਨੀ ਦੇ ਵਿੱਚ ਪਾ ਕੇ, ਕਿਉਂਕਿ ਜਿਹੜਾ ਆਪਾਂ ਇਹਦਾ ਜੂਸ ਆ ਉਹ ਕੱਢਣਾ ਆ ਤੇ ਜਿਹੜੇ ਇਹਦੇ ਵਿੱਚ ਜੂਸ ਦੇ ਅੰਗੂਰਾਂ ਦੀ ਛਿਲਕਾ ਹੁੰਦਾ ਆ ਉਹ ਅਸੀਂ ਅਲੱਗ ਕਰਨਾ ਆ। ਤੇ ਬੜੀ ਆਸਾਨੀ ਦੇ ਨਾਲ ਆ ਦੇਖੋ ਇਸ ਤਰ੍ਹਾਂ ਇਹਨੂੰ ਦਬਾ ਦਬਾ ਕੇ ਇਹਦੇ ਨਾਲ ਅਲੱਗ ਛਿਲਕਾ ਹੋ ਜਾਂਦਾ ਤੇ ਜੂਸ ਸਾਰਾ ਸਾਡਾ ਜਿਹੜਾ ਆ ਇਹ ਆਪਾਂ ਛਾਣ ਲੈਂਦੇ ਆ। ਤੇ ਹੌਲੀ ਹੌਲੀ ਕਰਕੇ ਸਾਰਾ ਜੂਸ ਮੈਂ ਇਸ ਤਰ੍ਹਾਂ ਪੁਣ ਲਿਆ ਆ, ਛਾਣਨੀ ਦੇ ਨਾਲ ਛਾਣ ਲਿਆ ਆ। ਤੁਸੀਂ ਚਾਹੋ ਤਾਂ ਮਲਮਲ ਦੇ ਕੱਪੜੇ ਨਾਲ ਵੀ ਇਹਨੂੰ ਛਾਣ ਸਕਦੇ ਆ, ਬਹੁਤ ਵਧੀਆ ਨਿਕਲ ਜਾਂਦਾ। ਦੇਖੋ ਜਿਹੜਾ ਇਹਦਾ ਛਿਲਕਾ ਆ ਉਹ ਅਲੱਗ ਹੋ ਗਿਆ, ਜੂਸ ਜਿਹੜਾ ਆ ਇਹ ਅਲੱਗ ਹੋ ਗਿਆ ਜੀ। ਹੁਣ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੂਸ ਕਿੰਨਾ ਹੋਇਆ। ਇੱਕ ਕੱਪ ਜੂਸ ਦਾ ਹੋ ਗਿਆ ਅਤੇ ਬਾਕੀ ਆਪਾਂ ਦੇਖਦੇ ਹਾਂ ਹੋਰ ਦੋ ਕੱਪ, ਥੋੜ੍ਹਾ ਥੋੜ੍ਹਾ ਕੱਪ ਦਾ ਜਿਹੜਾ ਦੂਜਾ ਆ ਜੂਸ ਆ ਥੋੜ੍ਹਾ ਥੱਲੇ ਆ, ਨੀਵਾਂ ਆ, ਅਤੇ ਇਸ ਕਰਕੇ ਮੈਂ ਇਹਨੂੰ ਪੂਰਾ ਕੱਪ ਇੱਕ ਕਰੂੰਗੀ ਕਿਉਂਕਿ ਪਹਿਲਾ ਕੱਪ ਵੀ ਥੋੜ੍ਹਾ ਘੱਟ ਸੀ। ਆ ਦੇਖੋ ਸਾਰਾ ਤਕਰੀਬਨ ਸਾਡਾ ਦੋ ਕੱਪ ਹੋ ਗਿਆ। ਅਗਰ ਤੁਹਾਡੇ ਕੋਲ ਡੇਢ ਕੱਪ ਹੋਵੇ ਜਾਂ ਪੌਣੇ ਦੋ ਕੱਪ ਹੋਵੇ ਤਾਂ ਤੁਸੀਂ ਪਾਣੀ ਪਾ ਕੇ ਦੋ ਕੱਪ ਪੂਰੇ ਕਰ ਸਕਦੇ ਆ। ਅਤੇ ਸੋ ਜੀ ਇਹਦੇ ਵਿੱਚ ਮੈਂ ਅੱਧਾ ਕੱਪ ਪਾਇਆ ਆ ਜੀ ਕੋਰਨ ਸਟਾਰਚ। ਕੋਰਨ ਸਟਾਰਚ ਪਾ ਸਕਦੇ ਆ ਤੁਸੀਂ, ਅਗਰ ਕੋਰਨ ਸਟਾਰਚ ਨਹੀਂ ਹੈਗਾ ਤਾਂ ਤੁਸੀਂ ਇਹ ਅਰਾਰੋਟ ਪਾਊਡਰ ਵੀ ਲੈ ਸਕਦੇ ਆ, ਸੇਮ ਹੁੰਦਾ ਆ। ਨਾਪ ਜਿਹੜਾ ਤੁਸੀਂ ਬਰਤਨ ਦਾ ਇੱਕੋ ਹੀ ਰੱਖਣਾ, ਕੱਪ ਲੈ ਲਓ, ਕੌਲੀ ਲੈ ਲਓ, ਗਲਾਸ ਲੈ ਲਓ, ਕੁਛ ਵੀ ਲੈ ਲਓ। ਅਤੇ ਆਪਾਂ ਇਹਨੂੰ ਮਿਕਸਰ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਲੰਮਸ ਨਾ ਹੋਣ ਅਤੇ ਗੱਠਾਂ ਜਿਹੀਆਂ ਨਾ ਬਣਨ। ਸੋ ਜੀ ਇਸ ਤਰ੍ਹਾਂ ਜੂਸ ਦੇ ਵਿੱਚ ਜਿਹੜਾ ਇਹ ਸਾਡਾ ਕੋਰਨ ਫਲਾਰ ਆ ਸਾਰਾ ਮਿਕਸ ਹੋ ਚੁੱਕਾ ਆ। ਹੁਣ ਮੈਂ ਸਭ ਤੋਂ ਪਹਿਲਾਂ ਪੈਨ ਦੇ ਵਿੱਚ ਲਿਆ ਅੱਧੇ ਤੋਂ ਘੱਟ ਥੋੜ੍ਹੀ ਮੈਂ ਲਈ ਆ ਚੀਨੀ ਅਤੇ ਉਹ ਤੋਂ ਵੀ ਅੱਧਾ ਮੈਂ ਲਿਆ ਪਾਣੀ। ਆਪਾਂ ਇਹਦੀ ਚਾਸ਼ਨੀ ਬਣਾਉਣੀ ਆ ਅਤੇ ਜਿਹੜੀ ਚੀਨੀ ਆ ਤੁਸੀਂ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ ਕਿਉਂਕਿ ਅੰਗੂਰ ਵੀ ਬਹੁਤ ਮਿੱਠੇ ਸੀ, ਸੋ ਇਸ ਕਰਕੇ ਮੈਂ ਅੱਧੇ ਤੋਂ ਵੀ ਘੱਟ ਲਈ ਆ। ਅਗਰ ਥੋੜ੍ਹੇ ਜਿਹੇ ਚੀ ਅੰਗੂਰ ਖਟਾਸ 'ਤੇ ਹੋਣ, ਖੱਟੇ ਮਿੱਠੇ ਹੋਣ, ਅਤੇ ਤੁਸੀਂ ਚੀਨੀ ਦਾ ਕੱਪ ਅੱਧੇ ਤੋਂ ਥੋੜ੍ਹਾ ਜ਼ਿਆਦਾ ਲੈ ਸਕਦੇ ਆ, ਅੱਧਾ ਕੱਪ ਲੈ ਸਕਦੇ ਆ। ਅਤੇ ਉਹਦੇ ਨਾਲ ਇਹ ਹੁੰਦਾ ਕਿ ਜਿਹੜੀ ਮਿਠਾਸ ਆ ਉਹ ਜਿਹੜਾ ਖੱਟੇ ਅੰਗੂਰਾਂ ਨੂੰ ਬੈਲੈਂਸ ਕਰ ਲੈਂਦੀ ਆ ਅਤੇ ਬਹੁਤ ਸਵਾਦ ਇਹ ਜੈਲੀ ਬਹੁਤ ਟੇਸਟੀ ਬਣਦੀ ਆ। ਆਹ ਦੇਖੋ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਇੱਕ ਤਾਰ ਦੀ ਚਾਸ਼ਨੀ ਬਣ ਰਹੀ ਆ। ਦੇਖੋ ਤਾਰ ਇੱਕ ਆ ਰਹੀ ਆ ਨਾ, ਬਿਲਕੁਲ ਇੱਕ ਤਾਰ ਦੀ ਆਪਾਂ ਚਾਸ਼ਨੀ ਬਣਾਉਣੀ ਆ। ਤਾਰ ਇਸ ਤਰ੍ਹਾਂ ਹਲਕੀ ਜਿਹੀ ਤਾਰ ਜਦੋਂ ਆਉਣੀ ਸ਼ੁਰੂ ਹੋ ਜਾਂਦੀ ਆ, ਉਸ ਤੋਂ ਬਾਅਦ ਜੀ ਇਹ ਮੈਂ ਨਾਲੋਂ ਨਾਲ ਇਹਨੂੰ ਮਿਕਸ ਕਰਕੇ ਅਤੇ ਨਾਲੋਂ ਨਾਲ ਪਾਉਂਦੇ ਜਾਣਾ ਆ। ਆਹ ਦੇਖੋ ਇਸ ਤਰ੍ਹਾਂ ਨਾਲੋਂ ਨਾਲ ਇਹਨੂੰ ਹਿਲਾਉਂਦੇ ਜ਼ਰੂਰ ਜਾਣਾ ਆ ਕਿਉਂਕਿ ਇਹ ਬਹੁਤ ਜਲਦੀ ਤਲੇ ਦੇ ਨਾਲ ਲੱਗਣ ਜਾਂ ਲੱਗਣ ਲੱਗ ਜਾਂਦਾ ਆ। ਗੈਸ ਦੀ ਫਲੇਮ ਜਿਹੜੀ ਆ ਬਿਲਕੁਲ ਇਹ ਅਸੀਂ ਘੱਟ ਕਰ ਦੇਣੀ ਆ, ਜਾਂ ਤਾਂ ਤੁਸੀਂ ਇਹਨੂੰ ਬੰਦ ਕਰ ਦਿਓ ਜਾਂ ਬਿਲਕੁਲ ਲੋ ਕਰ ਦਿਓ ਗੈਸ ਦੀ ਫਲੇਮ 'ਤੇ। ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਇਹਨੂੰ ਹਿਲਾਉਂਦੇ ਜਾਣਾ ਆ। ਹਿਲਾਉਂਦੇ ਹਿਲਾਉਂਦੇ ਹੀ ਇਹ ਥਿੱਕ ਹੋਣਾ ਸ਼ੁਰੂ ਹੋ ਜਾਂਦਾ ਆ ਅਤੇ ਤਲੇ 'ਤੇ ਬੈਠਣ ਲੱਗ ਜਾਂਦਾ। ਇਸ ਕਰਕੇ ਇੱਥੋਂ ਬਹੁਤ ਧਿਆਨ ਰੱਖਣਾ ਆ ਕਿ ਤੁਸੀਂ ਇਹਨੂੰ ਨਾਲੋਂ ਨਾਲ ਇਸ ਤਰ੍ਹਾਂ ਸਪੈਚਲਾ ਜਾਂ ਚਮਚ ਕੁਛ ਵੀ ਤੁਸੀਂ ਲਿਆ ਉਹਦੇ ਨਾਲ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਜਾਣਾ ਆ ਲਗਾਤਾਰ। ਅਤੇ ਗੈਸ ਦੀ ਫਲੇਮ ਜਿਹੜੀ ਆ ਤੁਸੀਂ ਬਹੁਤ ਜ਼ਿਆਦਾ ਹਾਈ ਨਹੀਂ ਕਰਨੀ, ਹੌਲੀ ਗੈਸ ਤੋਂ ਥੋੜ੍ਹੀ ਜਿਹੀ ਮੀਡੀਅਮ ਕਰ ਦਿਓ, ਜਿਹਦੇ ਨਾਲ ਇਹ ਥੋੜ੍ਹਾ ਥੋੜ੍ਹਾ ਥਿੱਕ ਹੋਣਾ ਸ਼ੁਰੂ ਹੋ ਜਾਂਦਾ ਆ। ਦੇਖੋ ਇਸ ਤਰ੍ਹਾਂ। ਅਤੇ ਬਾਕੀ ਜੀ ਜਿਵੇਂ ਜਿਵੇਂ ਆਪਾਂ ਹਿਲਾ ਰਹੇ ਹਾਂ ਇਹਨੂੰ ਥਿੱਕ ਹੋ ਰਿਹਾ ਆ, ਉਨੀ ਦੇਰ ਨੂੰ ਤੁਸੀਂ ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤਹਿ ਦਿਲੋਂ ਧੰਨਵਾਦ ਆ ਜੀ। ਆਹ ਦੇਖੋ ਹੌਲੀ ਹੌਲੀ ਇਹਨਾਂ ਦੇ ਕ੍ਰਿਸਟਲ ਜਿਹੇ ਬਣਨੇ ਸ਼ੁਰੂ ਹੋ ਗਏ। ਆਹ ਦੇਖੋ ਇਸ ਤਰ੍ਹਾਂ।
ਇੱਕ ਇਕੱਠਾ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਹੈ ਇਹ। ਅਤੇ ਜੀ ਜੇ ਜੋ ਵੀ ਜੋ ਵੀ ਦੇਖ ਰਹੇ ਆ ਮੇਰੇ ਚੈਨਲ 'ਤੇ ਵੀਡੀਓ ਦੇਖ ਰਿਹਾ, ਸਾਰਿਆਂ ਦਾ ਬਹੁਤ ਧੰਨਵਾਦ ਆ। ਦੇਸਾਂ ਪਰਦੇਸਾਂ 'ਚੋਂ, ਪੰਜਾਬ ਇੰਡੀਆ ਤੋਂ, ਗੁਆਂਢੀ ਦੇਸ਼ਾਂ 'ਚੋਂ ਜੋ ਵੀ ਦੇਖ ਰਿਹਾ, ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਅੰਗੂਰਾਂ ਦਾ ਥੋੜ੍ਹਾ ਜਿਹਾ ਕਲਰ ਜਿਹੜਾ ਜਦੋਂ ਆਪਾਂ ਕੋਰਨ ਫਲਾਰ ਪਾਉਂਦੇ ਹਾਂ ਲਾਈਟ ਹੋ ਜਾਂਦਾ ਆ। ਸੋ ਜੀ ਮੈਂ ਇਹਦੇ ਵਿੱਚ ਹਲਕਾ ਜਿਹਾ ਗਰੀਨ ਫੂਡ ਕਲਰ ਪਾਇਆ, ਕਿਉਂਕਿ ਆਪਣੇ ਅੰਗੂਰ ਗਰੀਨ ਸੀਗੇ ਅਤੇ ਮੈਂ ਗਰੀਨ ਪਾ ਲਿਆ। ਅਗਰ ਤੁਹਾਡੇ ਕੋਲ ਅੰਗੂਰ ਬਲੈਕ ਆ ਤਾਂ ਤੁਸੀਂ ਇਹਦੇ ਵਿੱਚ ਹੋਰ ਕਲਰ ਪਾ ਸਕਦੇ ਆ। ਫਿਰ ਆਪਾਂ ਇਹਦੇ ਵਿੱਚ ਗਰੀਨ ਕਲਰ ਨਹੀਂ ਪਾਉਣਾ ਅਤੇ ਉਹਦੇ ਨਾਲ ਮਿਲਦਾ ਜੁਲਦਾ ਜਿੱਦਾਂ ਦਾ ਕਲਰ ਹੁੰਦਾ ਨਾ, ਇਸ ਤਰ੍ਹਾਂ ਦੇ ਕਲਰ ਆਉਂਦੇ, ਤੁਸੀਂ ਲੈ ਸਕਦੇ ਆ। ਅਤੇ ਜੀ ਮੈਂ ਅੱਧਾ ਚਮਚ ਘਿਓ ਦਾ ਪਾਇਆ ਪਹਿਲਾਂ ਅਤੇ ਅੱਧਾ ਚਮਚ ਮੈਂ ਹੁਣ ਘਿਓ ਦਾ ਪਾਇਆ। ਆਹ ਦੇਖੋ, ਬਹੁਤ ਜ਼ਿਆਦਾ ਨਹੀਂ ਪਾਉਣਾ, ਦੇਸੀ ਘਿਓ ਮੈਂ ਪਾ ਰਹੀ ਹਾਂ ਇਹਦੇ ਵਿੱਚ। ਇਹਦੇ ਨਾਲ ਇਹ ਹੁੰਦਾ ਕਿ ਇਹਦੇ 'ਤੇ ਇੱਕ ਸ਼ਾਈਨ ਆਉਣੀ ਸ਼ੁਰੂ ਹੋ ਜਾਂਦੀ ਜਿਵੇਂ ਜਿਵੇਂ ਥਿੱਕ ਹੋ ਗਿਆ ਸੀਗਾ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਪਾਇਆ ਕੇਵੜਾ ਐਸੈਂਸ। ਕੇਵੜਾ ਐਸੈਂਸ ਪਾਉਣ ਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਆ। ਅਤੇ ਆਹ ਜਿਹੜਾ ਬਾਊਲ ਆ, ਇਹਦੇ ਵਿੱਚ ਮੈਂ ਇਹਨੂੰ ਜਮਾਉਣਾ ਆ ਕੇਕ ਬਣਾਉਣ ਵਾਸਤੇ। ਇਹਨੂੰ ਮੈਂ ਗਰੀਸ ਕਰ ਲਿਆ ਆ, ਤੇਲ ਜਾਂ ਘਿਓ ਦੇ ਨਾਲ ਇਹਨੂੰ ਮੈਂ ਗਰੀਸ ਕਰ ਲਿਆ। ਜਦੋਂ ਤੁਹਾਨੂੰ ਪਤਾ ਲੱਗ ਜਾਵੇ ਕਿ ਇਹ ਕੇਕ ਬਣਨ ਲਈ ਤਿਆਰ ਹੋ ਗਿਆ ਜਾਂ ਸੈੱਟ ਹੋਣ ਵਾਸਤੇ ਆ, ਦੇਖੋ ਇਹਨੂੰ ਆਪਾਂ ਹਲਕਾ ਜਿਹਾ ਇੱਕ ਬਰਤਨ 'ਚ ਪਾ ਕੇ ਦੇਖਣਾ, ਗਰਮ ਬਹੁਤ ਜ਼ਿਆਦਾ, ਦੇਖੋ ਇਸ ਤਰ੍ਹਾਂ ਇਕੱਠਾ ਹੋਣ ਲੱਗ ਜਾਂਦਾ ਆ ਅਤੇ ਇਹਦਾ ਇਹੀ ਸਾਈਨ ਹੁੰਦਾ, ਇਹੀ ਨਿਸ਼ਾਨੀ ਹੁੰਦੀ ਆ ਕਿ ਸਾਡਾ ਜਿਹੜਾ ਇਹ ਸੈੱਟ ਹੋਣ ਵਾਸਤੇ, ਬਰਤਨ 'ਚ ਪਾਉਣ ਵਾਸਤੇ ਬਿਲਕੁਲ ਤਿਆਰ ਆ। ਦੇਖੋ ਇਸ ਤਰ੍ਹਾਂ ਇਹ ਤਲਾ ਛੱਡਣ ਲੱਗ ਜਾਂਦਾ, ਦੇਖੋ ਬਿਲਕੁਲ। ਅਤੇ ਇਹਨੂੰ ਸਾਰੇ ਨੂੰ ਮੈਂ ਇਹਦੇ ਵਿੱਚ ਪਾ ਰਹੀ ਹਾਂ। ਪਾਉਣ ਤੋਂ ਬਾਅਦ ਤੁਸੀਂ ਇਹਨੂੰ ਚਾਹੋ ਤਾਂ ਰੂਮ ਟੈਂਪਰੇਚਰ 'ਤੇ ਰੱਖ ਸਕਦੇ ਆ, ਚਾਹੋ ਤਾਂ ਤੁਸੀਂ ਜੀ ਇਹਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਆ, ਪਰ ਰੂਮ ਟੈਂਪਰੇਚਰ 'ਤੇ ਹੀ ਅੱਧੇ ਘੰਟੇ ਦੇ ਵਿੱਚ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਜਾਂਦਾ ਆ। ਸੋ ਜੀ ਮੈਂ ਇਸ ਨੂੰ ਰੱਖੂੰਗੀ ਰੂਮ ਟੈਂਪਰੇਚਰ 'ਤੇ ਹੀ, ਪੱਖਾ ਛੱਡ ਲਵਾਂਗੇ ਆਪਾਂ, ਕਿਉਂਕਿ ਥੋੜ੍ਹਾ ਜਿਹਾ ਗਰਮੀ ਦਾ ਮੌਸਮ ਆ, ਇਸ ਕਰਕੇ ਇਹ ਗਰਮ ਜ਼ਿਆਦਾ ਹੁੰਦਾ। ਹਲਕਾ ਜਿਹਾ ਇਹਨੂੰ ਟੈਪ ਟੈਪ ਕਰਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਅੱਧੇ ਘੰਟੇ ਦੇ ਬਾਅਦ ਮੈਂ ਤੁਹਾਨੂੰ ਦਿਖਾਊਂਗੀ ਕਿ ਇਹ ਕਿਸ ਤਰ੍ਹਾਂ ਦਾ ਇਹ ਬਣ ਕੇ ਤਿਆਰ ਹੋਇਆ। ਲਓ ਜੀ ਦੇਖੋ, ਪੂਰੀ ਤਰ੍ਹਾਂ ਆਪਾਂ ਇਹਨੂੰ ਇਕਸਾਰ ਇਕੁਅਲ ਸਾਈਜ਼ ਦੇ ਵਿੱਚ ਇਸ ਤਰ੍ਹਾਂ ਇਹਨੂੰ ਟੈਪ ਟੈਪ ਕਰਕੇ ਹਲਕਾ ਹਲਕਾ ਜਿਹਾ ਇਸ ਤਰ੍ਹਾਂ ਨੂੰ ਕਰਕੇ, ਇਸ ਤੋਂ ਬਾਅਦ ਆਪਾਂ ਮੈਂ ਹੁਣ ਇਹਨੂੰ ਬਿਲਕੁਲ ਸੈੱਟ ਹੋ ਕੇ ਆ ਗਿਆ ਸਾਡੇ ਕੋਲ। ਦੇਖੋ ਬਿਲਕੁਲ ਇਹ ਪੂਰੀ ਤਰ੍ਹਾਂ ਜੰਮ ਚੁੱਕਾ ਆ, ਸੈੱਟ ਹੋ ਚੁੱਕਾ ਆ। ਹੁਣ ਆਪਾਂ ਕਰਾਂਗੇ ਇਹਨੂੰ ਡੀਮੋਲਡ। ਬਹੁਤ ਹੀ ਸੌਖੇ ਅਤੇ ਆਸਾਨ ਤਰੀਕੇ ਦੇ ਨਾਲ ਇਹ ਡੀਮੋਲਡ ਹੋ ਜਾਂਦਾ ਆ ਜੀ। ਆ ਲਓ ਜੀ, ਕਿਉਂਕਿ ਆਪਾਂ ਇਹਦੇ ਵਿੱਚ ਪਾਇਆ, ਇਹਦੇ ਨੂੰ ਲਾਇਆ ਸੀਗਾ ਘਿਓ ਜਾਂ ਓਇਲ। ਓਇਲ ਲਾਣਾ ਤੁਸੀਂ ਰਿਫਾਈਨਡ ਲਾਣਾ ਆ। ਅਤੇ ਬਾਕੀ ਜੀ ਅਗਰ ਤੁਸੀਂ ਬਟਰ ਪੇਪਰ ਰੱਖਣਾ ਚਾਹੋ, ਬਟਰ ਪੇਪਰ ਰੱਖ ਸਕਦੇ ਆ। ਮੈਂ ਗਾਰਨਿਸ਼ ਕੀਤਾ ਟੂਟੀ ਫਰੂਟੀ ਨਾਲ ਅਤੇ ਖਰਬੂਜੇ ਤੋਂ ਕੋਈ ਵੀ ਬੀਜ, ਕੋਈ ਵੀ ਤੁਹਾਡੇ ਕੋਲ ਡਰਾਈ ਫਰੂਟ ਹੋਵੇ ਕਰ ਸਕਦੇ ਆ। ਮੇਰੇ ਕੋਲ ਜੋ ਵੀ ਸੀ ਮੈਂ ਉਹਦੇ ਨਾਲ ਡਰਾਈ ਫਰੂਟ ਦੇ ਨਾਲ ਇਹਨੂੰ ਕੀਤਾ ਜੀ, ਇਸ ਤਰ੍ਹਾਂ ਗਾਰਨਿਸ਼ ਕੀਤੀ ਆ। ਦੇਖੋ ਕਿੰਨਾ ਵਧੀਆ ਲੱਗ ਰਿਹਾ, ਵਾਓ, ਬਹੁਤ ਟੇਸਟੀ ਸੀ ਕੇਕ ਜਿਹੜਾ ਇਹ ਬਣ ਕੇ ਜੈਲੀ ਵਾਲਾ ਤਿਆਰ ਹੋਇਆ ਸੀ ਨਾ, ਬਹੁਤ ਜ਼ਿਆਦਾ ਟੇਸਟੀ ਸੀ ਅਤੇ ਪਸੰਦ ਸਾਰਿਆਂ ਨੂੰ ਬਹੁਤ ਆਇਆ। ਜਿਹੜਾ ਇਹਦੇ ਵਿੱਚ ਆਪਾਂ ਚੀਨੀ ਪਾਈ ਸੀ ਉਹ ਬਿਲਕੁਲ ਪਰਫੈਕਟ ਸੀ, ਨਾ ਵੱਧ ਸੀ ਨਾ ਘੱਟ ਸੀ, ਕਿਉਂਕਿ ਅੰਗੂਰਾਂ ਨੂੰ ਤੁਸੀਂ ਖਾ ਕੇ ਦੇਖ ਲਓ, ਅਗਰ ਅੰਗੂਰ ਮਿੱਠੇ ਜ਼ਿਆਦਾ ਤਾਂ ਚੀਨੀ ਘੱਟ ਪਾ ਲਓ, ਅਗਰ ਮਿੱਠੇ ਘੱਟ ਆ ਤਾਂ ਚੀਨੀ ਥੋੜ੍ਹੀ ਜਿਹੀ ਜ਼ਿਆਦਾ ਪਾ ਲਓ। ਆਹ ਦੇਖੋ, ਤੁਸੀਂ ਕਟਿੰਗ ਤੋਂ ਹੀ ਅੰਦਾਜ਼ਾ ਲਗਾ ਸਕਦੇ ਆ ਕਿੰਨੀ ਵਧੀਆ ਇਹਦੀ ਕਟਿੰਗ ਹੋ ਰਹੀ ਆ। ਬਹੁਤ ਵਧੀਆ ਬਣ ਕੇ ਤਿਆਰ ਹੋਇਆ ਜੀ ਇਸ ਤਰ੍ਹਾਂ। ਫਿਰ ਮੈਂ ਇਹਨੂੰ ਹਲਕਾ ਜਿਹਾ, ਤੁਸੀਂ ਅਗਰ ਚਾਹੋ ਤਾਂ ਨਾਈਫ ਨੂੰ ਹਲਕਾ ਜਿਹਾ ਆਇਲ ਲਗਾ ਸਕਦੇ ਆ, ਕਿਉਂਕਿ ਇਹ ਜੈਲੀ ਵਾਲਾ ਕੇਕ ਆ, ਤਾਂ ਜੋ ਨਾਈਫ ਚੰਗੀ ਤਰ੍ਹਾਂ ਇਹਨੂੰ ਕਟਿੰਗ ਕਰਕੇ ਨਾਈਫ ਚੰਗੀ ਤਰ੍ਹਾਂ ਇਹਦੇ ਵਿੱਚੋਂ ਅੱਗੇ ਜਾ ਸਕੇ। ਦੇਖੋ, ਇਸ ਤਰ੍ਹਾਂ ਬਹੁਤ ਸੋਹਣੀ ਪੀਸਾਂ ਦੀ ਕਟਿੰਗ ਹੋ ਰਹੀ ਸੀ। ਅੱਧੇ ਘੰਟੇ ਦੇ ਵਿੱਚ ਕੇਕ ਸਾਡਾ ਬਣ ਕੇ ਹੋ ਗਿਆ ਤਿਆਰ ਜੀ। ਸੋ ਜੀ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ ਇਹ ਕੇਕ ਆਪਣਾ। ਸੌਫਟ ਸੀ, ਟੇਸਟੀ ਸੀ, ਬਿਲਕੁਲ ਜੈਲੀ ਦੀ ਤਰ੍ਹਾਂ ਸੀ। ਤੁਸੀਂ ਚਾਹੋ ਤਾਂ ਇਹਦੇ ਨਾਲ ਡੈਸੀਕੇਟਡ ਕੋਕੋਨਟ ਵੀ ਲਗਾ ਸਕਦੇ ਆ ਜਾਂ ਤੁਸੀਂ ਪਾਊਡਰ ਸ਼ੂਗਰ ਵੀ ਇਹਦੇ ਦੁਆਲੇ ਸਪ੍ਰਿੰਕਲ ਕਰ ਸਕਦੇ ਆ, ਪਰ ਸਾਨੂੰ ਤਾਂ ਇਸ ਤਰ੍ਹਾਂ ਹੀ ਵਧੀਆ ਲੱਗਾ। ਨੈਚੁਰਲ ਅੰਗੂਰਾਂ ਦਾ ਫਲੇਵਰ ਸੀ, ਬਹੁਤ ਵਧੀਆ ਸੀ ਅਤੇ ਜੋ ਕੇਵੜਾ ਐਸੈਂਸ ਸੀ ਉਹਦੀ ਵੀ ਉਹਦੀ ਵੀ ਖੁਸ਼ਬੂ, ਉਹਦਾ ਟੇਸਟ ਬਹੁਤ ਵਧੀਆ ਆ ਰਿਹਾ ਸੀ। ਆ ਦੇਖੋ ਕਿੰਨਾ ਵਧੀਆ ਹੱਥ ਵਿੱਚੋਂ ਨਿਕਲਦਾ ਜਾ ਰਿਹਾ, ਬਿਲਕੁਲ ਜੈਲੀ ਦੀ ਤਰ੍ਹਾਂ। ਦੇਖੋ ਕਿੰਨੀ ਫਾਈਨ, ਕਿੰਨੀ ਸਾਫ਼ ਲੁੱਕ ਆਈ ਆ, ਬਿਲਕੁਲ ਸੌਫਟ ਬਣ ਕੇ ਤਿਆਰ ਹੋਇਆ ਆ। ਬੱਚੇ ਤਾਂ ਖਾਣਗੇ, ਬਜ਼ੁਰਗ ਵੀ ਖਾਣਗੇ, ਸਾਰੇ ਹੀ ਖਾਣਗੇ, ਕਿਉਂਕਿ ਪਸੰਦ ਹੀ ਸਾਰਿਆਂ ਨੂੰ ਬਹੁਤ ਆਵੇਗਾ। ਅਗਰ ਬੱਚਿਆਂ ਦੀ ਬਰਥਡੇ ਪਾਰਟੀ ਹੋਵੇਗੀ ਤਾਂ ਤੁਸੀਂ ਇਸ ਤਰ੍ਹਾਂ ਦਾ ਕੇਕ ਘਰ ਦੇ ਵਿੱਚ ਜੈਲੀ ਵਾਲਾ ਜ਼ਰੂਰ ਬਣਾਇਓ, ਬੱਚੇ ਬਹੁਤ ਖੁਸ਼ ਹੋਣਗੇ ਅਤੇ ਬੱਚਿਆਂ ਦੇ ਆਉਣ ਵਾਲੇ ਫਰੈਂਡ ਵੀ ਜਿਹੜੇ ਘਰ 'ਚ ਤੁਹਾਡੇ ਆਉਗੇ ਉਹ ਵੀ ਬੜੇ ਖੁਸ਼ ਹੋ ਕੇ ਖਾਣਗੇ। ਅਤੇ ਜੀ ਆਪ ਵੀ ਖਾਓ, ਸਭ ਨੂੰ ਖਿਲਾਓ, ਬਹੁਤ ਹੀ ਵਧੀਆ ਆ, ਫਰੂਟ ਵਾਲਾ ਆ, ਕੋਈ ਇਹਦੇ ਵਿੱਚ ਇਹੋ ਜਿਹੀ ਚੀਜ਼ ਨਹੀਂ ਜਿਹੜੀ ਸਾਨੂੰ ਨੁਕਸਾਨ ਕਰੇ। ਘਰ 'ਚ ਬਣਾਓ, ਚੰਗਾ ਖਾਓ, ਤੰਦਰੁਸਤ ਰਹੋ ਅਤੇ ਮਿਲਾਵਟ ਵਾਲੀਆਂ ਚੀਜ਼ਾਂ ਤੋਂ ਬਚੋ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਜੇਕਰ ਵੀਡੀਓ ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਨਾ, ਸਬਸਕ੍ਰਾਈਬ ਜ਼ਰੂਰ ਕਰਦੇ ਜਾਣਾ ਜਾਂਦੇ ਜਾਂਦੇ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਸ਼ੁਕਰੀਆ ਮੇਰੀਆਂ ਭੈਣਾਂ ਦਾ ਜੋ ਮੈਨੂੰ ਮੇਰੀ ਵੀਡੀਓ ਦੇਖਦੀਆਂ ਆ ਅਤੇ ਕਮੈਂਟ ਕਰਦੀਆਂ ਆ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖੇ ਜੋ ਜੋ ਵੀ ਦੇਖਦੇ ਆ, ਅਤੇ ਵਾਹਿਗੁਰੂ ਤੁਹਾਡੀਆਂ ਕਾਰੋਬਾਰਾਂ 'ਚ ਵਾਧੇ ਕਰੇ। ਇਹੀ ਅਸੀਸਾਂ ਦੁਆਵਾਂ ਹੁੰਦੀਆਂ ਹਰ ਵੇਲੇ, ਅਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ। ਲਓ ਜੀ, ਮੈਂ ਹੁਣ ਤੁਹਾਨੂੰ ਮਿਲਦੀ ਹਾਂ ਨੈਕਸਟ ਵੀਡੀਓ 'ਚ। ਤੁਹਾਨੂੰ ਕੇਕ ਦੀ ਮੈਂ ਨਾਲੇ ਲੁੱਕ ਦਿਖਾ ਰਹੀ ਹਾਂ। ਅਤੇ ਜੀ ਇਸ ਤਰ੍ਹਾਂ ਦਾ ਇਹ ਜੈਲੀ ਵਾਲਾ ਕੇਕ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦਿਸ਼ਟ ਬਣ ਕੇ ਤਿਆਰ ਹੁੰਦਾ ਆ। ਨਾਈਫ ਦੇ ਨਾਲ ਵੀ ਤੁਹਾਨੂੰ ਮੈਂ ਕਟਿੰਗ ਕਰਕੇ ਦਿਖਾ ਰਹੀ ਹਾਂ ਕਿ ਕਿੰਨੀ ਵਧੀਆ ਇਹਦੀ ਫਾਈਨ ਲੁੱਕ ਆ ਰਹੀ ਹੈ, ਕਿੰਨਾ ਸਫਾਈ ਦੇ ਨਾਲ ਇਹ ਕੇਕ ਸਾਡਾ ਕੱਟਿਆ ਜਾ ਰਿਹਾ। ਦੇਖੋ ਜੀ ਕਿੰਨਾ ਸੋਹਣਾ। ਅਗਰ ਤੁਸੀਂ ਚਾਹੋ ਤਾਂ ਇਹਦੇ ਛੋਟੇ ਪੀਸ ਵੀ ਕੱਟ ਸਕਦੇ ਆ, ਤੁਸੀਂ ਕਿਸੇ ਟਰੇ ਦੇ ਵਿੱਚ ਵੀ ਇਹਨੂੰ ਸੈੱਟ ਕਰ ਸਕਦੇ ਆ, ਪਰ ਮੈਨੂੰ ਇਸੇ ਤਰ੍ਹਾਂ ਹੀ ਪਸੰਦ ਆਇਆ ਕਿਉਂਕਿ ਮੇਰੀ ਬੇਟੀ ਨੂੰ ਇਸੇ ਤਰ੍ਹਾਂ ਹੀ ਪਸੰਦ ਆ, ਪ੍ਰਦੀਪ ਨੂੰ। ਸੋ ਜੀ ਮੈਂ ਆਪਣੀ ਬੇਟੇ ਦੀ ਪਸੰਦ ਦੇ ਅਨੁਸਾਰ ਹੀ ਮੈਂ ਇਹ ਜੈਲੀ ਵਾਲਾ ਕੇਕ ਬਣਾਇਆ। ਅਗਰ ਤੁਸੀਂ ਚਾਹੋ ਤਾਂ ਇਹਦੇ ਛੋਟੀਆਂ ਛੋਟੇ ਪੀਸਿਸ ਵੀ ਕਰ ਸਕਦੇ ਆ, ਜਿਵੇਂ ਕਿ ਜੈਲੀ ਹੁੰਦੀ ਆ। ਮੈਂ ਵੀ ਖਾਧਾ, ਦੇਖੋ ਹੁਣ ਪ੍ਰਦੀਪ ਵੀ ਖਾ ਰਹੀ ਆ।
ਪਸੰਦ ਸਾਰਿਆਂ ਨੂੰ ਬਹੁਤ ਆਇਆ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।